ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਜਗਤਾਰ ਸਿੰਘ। ਅਸੀਂ ਲਗਾਤਾਰ ਜੋ ਵਿਦੇਸ਼ ਜਾਣਾ ਚਾਹੁੰਦੇ ਨੇ, ਕਈ ਲੋਕ ਗਲਤ ਤਰੀਕਾ ਵਰਤ ਲੈਂਦੇ ਨੇ, ਜਿਵੇਂ ਡੋਂਕੀ ਦਾ ਇਸਤੇਮਾਲ ਕਰ ਲੈਂਦੇ ਨੇ। ਇਸ ਉੱਪਰ ਇੱਕ ਖਾਸ ਮੁਹਿੰਮ ਸ਼ੁਰੂ ਕੀਤੀ ਹੈ। ਅਸੀਂ ਲੋਕਾਂ ਨਾਲ ਜਾਂ ਜੋ ਇਮੀਗ੍ਰੇਸ਼ਨ ਦਾ ਕੰਮ ਕਰਦੇ ਨੇ, ਉਹਨਾਂ ਨਾਲ ਅਸੀਂ ਇਸ ਉੱਪਰ ਗੱਲਬਾਤ ਕਰਦੇ ਹਾਂ ਕਿ ਲੋਕਾਂ ਲਈ ਸੌਖਾ ਤਰੀਕਾ ਹੈ, ਡੋਂਕੀ ਦੀ ਲੋੜ ਨਹੀਂ। ਤੇ ਇਹਦੇ ਆਪਾਂ ਅੱਜ ਗੱਲਬਾਤ ਕਰਾਂਗੇ Global Educare ਦੇ MD Kuldeep Singh Dhaliwal ਨਾਲ। ਕੁਲਦੀਪ ਸਿੰਘ ਜੀ, ਪਹਿਲਾਂ ਤਾਂ ਫਰੀਦਕੋਟ khabarnama ਤੇ ਤੁਹਾਡਾ ਬਹੁਤ ਸਵਾਗਤ ਹੈ।
ਜਗਤਾਰ ਜੀ, ਫਰੀਦਕੋਟ khabarnama ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੁਲਦੀਪ ਜੀ, ਵੇਖਿਆ ਜਾਵੇ ਪੰਜਾਬ ਦੇ ਵਿੱਚ ਇਮੀਗ੍ਰੇਸ਼ਨ ਸੰਸਥਾਵਾਂ ਬਹੁਤ ਹੋ ਚੁੱਕੀਆਂ ਨੇ, ਕਿਤੇ ਨਾ ਕਿਤੇ ਸੌਖਾ ਵੀ ਹੈਗਾ ਹੁਣ ਵਿਦੇਸ਼ ਜਾਣਾ, ਪਰ ਲੋਕ ਹਲੇ ਵੀ ਜੋ ਡੋਂਕੀ ਦਾ ਇਸਤੇਮਾਲ ਕਰਕੇ ਕਰ ਰਹੇ ਨੇ। ਇਹ ਕੀ ਕਾਰਨ ਮੰਨਦੇ ਹੋ ਜੋ ਲੋਕ ਇਹ ਸੌਖਾ ਤਰੀਕਾ ਨਹੀਂ ਅਪਣਾ ਰਹੇ, ਡੋਂਕੀ ਦਾ ਤਰੀਕਾ ਅਪਣਾ ਰਹੇ ਨੇ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਮੈਂ ਜਿਹੜੇ ਚਲੋ ਕਹਿੰਦੇ ਸਰਵਿਸ ਜਦੋਂ ਕੋਈ ਇੱਕ ਤਾਂ ਦੇਣ ਵਾਲਾ ਹੁੰਦਾ, ਇੱਕ ਲੈਣ ਵਾਲਾ ਹੁੰਦਾ। ਮੈਂ ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜਿਹੜੇ ਕੋਈ ਇਮੀਗ੍ਰੇਸ਼ਨ ਦਾ ਕੰਸਲਟੈਂਟ ਜਿਹੜੇ ਇਹ ਕੰਮ ਕਰਦੇ ਆ, ਮੈਂ ਉਹਨਾਂ ਨੂੰ ਇੱਕ ਮੇਰੀ ਬੇਨਤੀ ਹੈ ਕਿ ਮਾਵਾਂ ਦੇ ਪੁੱਤ ਧੀਆਂ ਨੂੰ ਇਸ ਤਰੀਕੇ ਨਾਲ ਤੁਸੀਂ ਜਿਵੇਂ ਮੈਕਸੀਕੋ ਦੇ ਜੰਗਲਾਂ ਵਿੱਚੋਂ ਜਾਂ ਉਹ ਬਹੁਤ ਗਲਤ ਤਰੀਕੇ ਨਾਲ ਉਹਨਾਂ ਦਾ ਘਾਣ ਹੋ ਰਿਹਾ ਹੈ। ਉਹਨਾਂ ਨੂੰ ਇੱਕ ਹਿਸਾਬ ਨਾਲ ਆਪਾਂ ਸੁਸਾਈਡ ਕਰਨ ਦੇ ਲਈ ਭੇਜ ਦਿੰਦੇ ਆ, ਮਤਲਬ ਪਤਾ ਨਹੀਂ ਉਹ ਅੱਗੇ ਟਿਕਾਣੇ ਲੱਗਣਗੇ ਕਿ ਨਹੀਂ, ਕਿੰਨੇ ਜਾਣਗੇ ਕਿੰਨੇ ਨਹੀਂ। ਸਭ ਤੋਂ ਪਹਿਲਾਂ ਤਾਂ ਇਹਦੇ ਵਿੱਚ ਮੈਂ ਕੰਸਲਟੈਂਟਸ ਨੂੰ ਕਹਿਣਾ ਚਾਹੁੰਦਾ ਵੀ ਦੇਖੋ, ਪੈਸਾ ਸਾਰਾ ਕੁਝ ਨਹੀਂ ਹੈ, ਜ਼ਿੰਦਗੀ ਬਹੁਤ ਔਖੀ ਮਿਲਦੀ ਹੈ, ਮਾਵਾਂ ਦੇ ਪੁੱਤਾਂ ਨੂੰ ਨਾ ਮਰਾਓ। ਜੇ ਤੁਸੀਂ ਉਹਨਾਂ ਨੂੰ ਸਹੀ ਤਰੀਕੇ ਨਾਲ ਨਹੀਂ ਭੇਜ ਸਕਦੇ ਤਾਂ ਕੰਮ ਬੰਦ ਕਰ ਦਿਓ। ਉਸ ਤੋਂ ਬਾਅਦ ਜਿਹੜੇ ਲੋਕ ਇਹ ਸਰਵਿਸ ਲੈਂਦੇ ਆ, ਉਹਨਾਂ ਨੂੰ ਵੀ ਸੋਚਣਾ ਚਾਹੀਦਾ ਹੈ। ਇੱਕ ਮਾਪੇ ਬੱਚੇ ਤੋਂ ਲੈ ਕੇ ਜਵਾਨ ਹੋਣ ਤੱਕ ਬੜੇ ਸਾਲ ਉਡੀਕ ਕਰਦੇ ਆ ਤੇ ਉਹਨਾਂ ਨੂੰ ਉਮੀਦ ਹੁੰਦੀ ਹੈ ਕਿ ਜਦੋਂ ਜਵਾਕ ਸਾਡਾ ਵੱਡਾ ਹੋਊਗਾ, ਇਹ ਕੱਲ੍ਹ ਨੂੰ ਵਧੀਆ ਜ਼ਿੰਦਗੀ ਦੇ ਵਿੱਚ ਕੁਝ ਬਣੂਗਾ, ਸਾਡੇ ਬੁਢੇਪੇ ਦਾ ਸਹਾਰਾ ਬਣੂਗਾ। ਪਰ ਜਵਾਨ ਉਮਰਾਂ ਦੇ ਵਿੱਚ ਜਿਸ ਤਰੀਕੇ ਨਾਲ ਉਹਨਾਂ ਮੁਲਕਾਂ ਦੇ ਵਿੱਚੋਂ ਲੋਕ ਅੱਧੇ ਵੀ ਨਹੀਂ ਪਹੁੰਚਦੇ ਅੱਗੇ, ਰਸਤੇ ਵਿੱਚ ਕਿਸੇ ਨੂੰ ਕੋਈ ਜਾਨਵਰ ਖਾ ਜਾਂਦੇ ਆ, ਕਈਆਂ ਨੂੰ ਲੋਕ ਉੱਥੋਂ ਦੇ ਜਿਹੜੇ ਮਾਫੀਏ ਲੋਕ ਆ ਉਹ ਮਾਰ ਦਿੰਦੇ ਆ। ਸਾਡੀਆਂ ਜੋ ਧੀਆਂ ਭੈਣਾਂ ਬੱਚੀਆਂ ਦੇ ਨਾਲ ਜੋ ਦੁਰਵਿਵਹਾਰ ਹੁੰਦਾ ਹੈ, ਕੁਝ ਫਿਲਮਾਂ ਵੀ ਆਈਆਂ, ਮੈਂ ਐਪਰੀਸ਼ੀਏਟ ਕਰਦਾ ਇੱਕ ਐਮੀ ਵਿਰਕ ਦੀ ਜੋ ਫਿਲਮ ਆਈ ਸੀਗੀ ਮੈਕਸੀਕੋ ਚੱਲੀਏ, ਉਹਦੇ ਵਿੱਚ ਬੜਾ ਡਿਟੇਲ ਵਿੱਚ ਉਹਨਾਂ ਨੇ ਦੱਸਿਆ। ਜੇ ਫੇਰ ਇਹ ਫਿਲਮਾਂ ਦੇਖਣ ਤੋਂ ਬਾਅਦ ਵੀ, ਦੇਖੋ ਫਿਲਮਾਂ ਇਕੱਲੇ ਸੋਰਸ ਐਂਟਰਟੇਨਮੈਂਟ ਦਾ ਸੋਰਸ ਨਹੀਂ ਗਾ, ਉਹਨਾਂ ਤੋਂ ਸਾਨੂੰ ਬੜੀ ਨੌਲੇਜ ਮਿਲਦੀ ਹੈ ਜੇ ਅਸੀਂ ਸਿੱਖਣੀ ਚਾਹੀਏ ਤਾਂ ਉਹ ਉਹਦੇ ਵਿੱਚ ਬਹੁਤ ਡਿਟੇਲ ਵਿੱਚ ਦੱਸਿਆ ਹੋਇਆ ਹੈ। ਸੋ ਅੱਜ ਕੱਲ੍ਹ ਬੜੇ ਵਧੀਆ ਤਰੀਕੇ ਹੈ, ਬਹੁਤ ਸਾਰੀਆਂ ਕੰਟਰੀਜ਼ ਜਿਹੜੀਆਂ ਹੈਗੀਆਂ ਉਹ ਸਕਿਲਡ ਲੋਕਾਂ ਨੂੰ, ਸਟੂਡੈਂਟਸ ਨੂੰ ਹੋਰ ਬੜੇ ਤਰੀਕੇ ਆ ਜਾਣ ਦੇ। ਜੇ ਮੈਂ ਕਹਿੰਦਾ ਵੀ ਕੋਈ ਹੱਥ ਨਹੀਂ ਪੈਂਦਾ, ਕਿਸੇ ਪਾਸੇ ਨਹੀਂ ਜਾਇਆ ਜਾਂਦਾ, ਤਾਂ ਆਪਣਾ ਜੋ ਭਾਰਤ ਹੈ, ਪੰਜਾਬ ਹੈ, ਉਹ ਗਲਤ ਤਰੀਕਿਆਂ ਨਾਲ ਜਾਣ ਨਾਲੋਂ ਤਾਂ ਇਹ 100 ਦਰਜੇ ਚੰਗਾ ਹੈ। ਇੱਥੇ ਰਹਿ ਕੇ ਬਹੁਤ ਕੁਝ ਕੀਤਾ ਜਾ ਸਕਦਾ ਹੈ।
ਵੇਖਿਆ ਜਾਵੇ ਤਾਂ ਲਗਾਤਾਰ ਜਿਵੇਂ ਕਹਿ ਸਕਦੇ ਹਾਂ ਆਪਾਂ ਹੁਣ ਕਾਫੀ ਚੇਂਜਸ ਹੁੰਦੀਆਂ ਰਹਿੰਦੀਆਂ ਨੇ ਵੀਜ਼ਿਆਂ ਦੇ ਵਿੱਚ।
ਕਈ ਹੁੰਦਾ ਸੀ ਵਿਆਹ ਕਰਾ ਕੇ ਚਲੇ ਜਾਂਦੇ ਸੀਗੇ, ਤੇ ਉਹਦੇ ਨਾਲ ਇਹ ਵੀ ਚੀਜ਼ ਵਧੀਆ ਹੁੰਦੀ ਹੈ ਵੀ ਬੰਦਾ ਸੌਖਾ ਆਪਦਾ ਜਾ ਸਕਦਾ, ਉਹਦੇ ਨਾਲ ਪੈਸੇ ਘੱਟ ਲੱਗਦੇ, ਕਿਉਂਕਿ ਵੇਖਿਆ ਤਾਂ 45, 40, 40 40 ਲੱਖ ਰੁਪਇਆ ਲੱਗ ਕੇ ਪਹੁੰਚਦੇ ਨੇ ਜਾਂ ਠੱਗੀ ਵੱਜ ਜਾਂਦੀ ਹੈ।
ਦੇਖੋ ਜੀ, ਚਲੋ ਵਿਆਹ ਕਰਕੇ ਜਾਣਾ ਜਾਂ ਉਹ ਤਾਂ ਇੱਕ, ਦੇਖੋ ਵਿਆਹ ਦਾ ਜਿਹੜਾ ਮੋਟਿਵ ਹੈ ਮੇਰੇ ਖਿਆਲ ਨਾਲ ਦੋ ਪਰਿਵਾਰਾਂ ਦਾ ਇੱਕ ਜੁੜਨਾ ਹੁੰਦਾ ਹੈ ਨਾ। ਉਹ ਚਲੋ ਸੋਰਸ ਅੱਗੇ ਜੋ ਬਣ ਗਏ ਜਾਂ ਬਣਾ ਲਏ ਉਹ ਬਾਅਦ ਦੀ ਗੱਲ ਹੈ, ਪਰ ਮੈਂ ਇਹ ਗੱਲ ਦੇਖੋ, ਗੱਲ ਸਿਰਫ ਇਕੱਲੇ ਪੈਸਿਆਂ ਦੀ ਨਹੀਂ, ਪੈਸੇ ਤਾਂ ਜਿਹੜੇ ਕੋਈ ਗਲਤ ਤਰੀਕੇ ਨਾਲ, ਜਿਵੇਂ ਤੁਸੀਂ ਡੋਂਕੀ ਵਰਡ ਯੂਜ਼ ਕਰ ਰਹੇ ਹੋ, ਵੀ ਉਹ ਜਿਹੜੇ ਗਲਤ ਤਰੀਕੇ ਨਾਲ ਭੇਜਦੇ ਉਹ ਪੈਸੇ ਵੀ ਬਹੁਤ ਜ਼ਿਆਦਾ ਲੈ ਲੈਂਦੇ ਆ, ਇੰਨੇ ਤਾਂ ਲੱਗਦੇ ਹੀ ਨਹੀਂ। ਅੱਜ ਕੱਲ੍ਹ ਦੇਖੋ ਜੇ ਹੁਣ ਸਟੱਡੀ ਵੀਜ਼ਾ ਹੈ, ਸਟੱਡੀ ਵੀਜ਼ਾ ਦੇ ਵਿੱਚ ਕੀ ਹੈ ਵੀ ਅਕਾਊਂਟ ਤੋਂ ਅਕਾਊਂਟ ਵਿੱਚ ਪੇਮੈਂਟ ਜਾਣੀ ਹੈ ਸਾਰੀ। ਤੁਹਾਨੂੰ ਪਤਾ ਹੋਊ, ਤੁਸੀਂ ਅੱਜ ਆਪਣੇ ਬੱਚੇ ਦੇ ਉੱਪਰ ਜੇ 20 ਲੱਖ ਜਾਂ 25 ਲੱਖ ਲਾ ਕੇ ਉਹਨੂੰ ਬਾਹਰ ਭੇਜ ਦਿੰਦੇ ਹੋ, ਤੁਹਾਨੂੰ 10 ਸਾਲ ਬਾਅਦ ਵੀ ਕੋਈ ਪੁੱਛੂਗਾ ਵੀ ਹਾਂਜੀ ਜਗਤਾਰ ਜੀ, ਤੁਸੀਂ 2024 ਦੇ ਵਿੱਚ ਆਪਣੇ ਬੇਟੇ ਨੂੰ ਬਾਹਰ ਪੜ੍ਹਨ ਵਾਸਤੇ ਭੇਜਿਆ ਸੀ, ਕਿੰਨੇ ਪੈਸੇ ਲੱਗੇ ਆ, ਤੁਸੀਂ 1 ਮਿੰਟ ਦੇ ਵਿੱਚ ਡਿਟੇਲ ਕੱਢ ਲਓਗੇ। ਜਿਹੜੇ ਇਹਦੇ ਨਾਲ ਜਿਹੜੇ ਇਹ ਦੋ ਨੰਬਰ ਦੇ ਤਰੀਕਿਆਂ ਨਾਲ ਭੇਜਦੇ, ਉਹ ਪੇਮੈਂਟ ਵੀ ਦੋ ਤਰੀਕਿਆਂ ਨਾਲ, ਦੋ ਨੰਬਰ ਦੇ ਤਰੀਕਿਆਂ ਨਾਲ ਲੈਂਦੇ, ਬਹੁਤ ਵੱਡੀ ਅਮਾਉਂਟ ਲੈਂਦੇ ਆ। ਸੋ ਮੇਰੇ ਖਿਆਲ ਨਾਲ ਵੀ ਇੰਨੇ ਵੀ ਉੱਥੇ ਕੋਈ ਦਰਖਤਾਂ ਨੂੰ ਜਾਂ ਕੋਈ ਨੋਟ ਨਹੀਂ ਲੱਗੇ ਜਿਹੜੇ ਉਹ ਇੰਨੇ ਕੁਇਕਲੀ ਪੂਰੇ ਹੋ ਜਾਣਗੇ। ਸੋ ਮੈਂ ਜਿੰਨੇ ਵੀ ਕੋਈ ਐਪਲੀਕੈਂਟਸ ਕੋਈ ਜਿਹੜੇ ਕੋਈ ਇਸ ਤਰੀਕੇ ਨਾਲ ਜਾਂਦੇ ਆ, ਉਹਨਾਂ ਨੂੰ ਮੇਰੀ ਇੱਕ ਐਡਵਾਈਸ ਕਹਿ ਲਓ ਜਾਂ ਚੇਤਾਵਨੀ ਹੈ ਕਿ ਇਹ ਤਾਂ ਤੁਹਾਨੂੰ ਪਤਾ ਨਹੀਂ ਤੁਸੀਂ ਸਿਰੇ ਲੱਗਣਾ ਵੀ ਕਿ ਨਹੀਂ ਲੱਗਣਾ। ਸੋ ਬੈਟਰ ਇਹ ਆ ਵੀ ਇੱਕ ਸਹੀ ਤਰੀਕੇ, ਜੇ ਤੁਸੀਂ ਜਾਣਾ ਹੀ ਚਾਹੁੰਦੇ ਹੀ ਹੋ ਕੋਈ ਬਾਹਰ ਕਿਸੇ ਵੀ ਮੋਟਿਵ ਮੰਤਵ ਦੇ ਨਾਲ, ਤਾਂ ਸਹੀ ਤਰੀਕੇ ਨਾਲ ਹੀ ਜਾਇਆ ਜਾਵੇ।
ਧੰਨਵਾਦ ਕੁਲਦੀਪ ਜੀ ਸਾਡੇ ਨਾਲ ਜਿਹੜੀ ਗੱਲਬਾਤ ਕਰਨ ਲਈ।
ਧੰਨਵਾਦ ਜੀ।
ਸੋ ਇਹ ਸਨ ਕੁਲਦੀਪ ਸਿੰਘ ਧਾਲੀਵਾਲ, ਜਿਨ੍ਹਾਂ ਨੇ ਬਾਖੂਬੀ ਦੱਸਿਆ ਕਿ ਡੋਂਕੀ ਦਾ ਜਿਹੜਾ ਜਰੀਆ ਨਾ ਕੀਤਾ ਜਾਵੇ, ਬਹੁਤ ਤਰੀਕੇ ਨੇ ਜਿਸ ਤਰ੍ਹਾਂ ਤੁਸੀਂ ਵਿਦੇਸ਼ ਜਾਣਾ ਚਾਹੁੰਦੇ ਹੋ ਤਾਂ ਆਪਦਾ ਜਿਹੜਾ ਹੈਗਾ ਵਿਦੇਸ਼ ਜਾਣ ਦਾ ਸੁਪਨਾ ਵੀ ਪੂਰਾ ਕਰ ਸਕਦੇ ਹੋ। ਜੇਕਰ ਸਾਡਾ ਇਹ ਉਪਰਾਲਾ ਵਧੀਆ ਲੱਗਾ ਤਾਂ ਇਸ ਨੂੰ ਸ਼ੇਅਰ ਜ਼ਰੂਰ ਕਰਨਾ। ਧੰਨਵਾਦ ਦੋਸਤੋ।